ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਡੇ YouTube channel ਉੱਤੇ। ਦੋਸਤੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ ਅਤੇ ਨਵੇਂ ਵੀਰ ਜੋ ਜੁੜਦੇ ਨੇ ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਆਪਾਂ ਤੁਹਾਨੂੰ ਨੀਲੀ ਰਾਵੀ ਮੱਝਾਂ ਜੋ ਕੱਟੀਆਂ ਆਈਆਂ ਨੇ ਇਸ pdfa ਮੇਲੇ ਤੇ, ਉਹਦੇ ਵਾਸਤੇ ਆਪਾਂ ਬਾਈ ਨਾਲ ਗੱਲ ਕਰਾਂਗੇ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਭਰਾ ਜੀ।
ਤੇ ਆਪਣਾ ਕਿਹੜਾ ਪਿੰਡ ਹੈਗਾ?
ਪਿੰਡ ਹਰਦਾਸਾ ਭਰਾ ਜੀ।
ਅੱਛਾ, ਕਿਹੜਾ ਜ਼ਿਲ੍ਹਾ ਪੈ ਜਾਂਦਾ?
ਜ਼ਿਲ੍ਹਾ ਫਿਰੋਜ਼ਪੁਰ ਜੀ।
ਜ਼ਿਲ੍ਹਾ ਫਿਰੋਜ਼ਪੁਰ ਪੈ ਜਾਂਦਾ।
ਤਲਵੰਡੀ ਭਾਈ ਲਾਗੇ ਪਿੰਡ ਹਰਦਾਸਾ ਜੀ।
ਠੀਕ ਹੈ, ਠੀਕ ਹੈ। ਤੇ ਆਪਾਂ ਇਹ ਕਿੰਨੇ ਪਸ਼ੂ ਲੈ ਕੇ ਆਏ ਆ ਮੇਲੇ ਤੇ?
ਆਪਣੇ ਕੋਲ ਚਾਰ ਆ ਜੀ।
ਚਾਰ ਪਸ਼ੂ ਲੈ ਕੇ ਆਏ ਆ। ਇਹ ਝੋਟੀ ਹੈ ਜਿਹੜੀ, ਇਹ ਕਿਹੜੀ ਕੈਟਾਗਰੀ ਚ ਪਾਉਂਗੇ
ਇਹ ਬਿਊਟੀ ਚ ਆ ਜੀ।
ਬਿਊਟੀ ਚ?
ਹਾਂਜੀ।
ਮਤਲਬ
ਦੁੱਧ ਦਿੰਦੀਆਂ ਜੀ, ਥੋੜੀ ਇਹਨਾਂ ਨੂੰ ਟਾਈਮ ਹੋ ਗਿਆ ਸੂਈ ਨੂੰ।
ਠੀਕ ਹੈ।
6 ਮਹੀਨੇ ਦੇ ਦਾ ਬੱਚਾ ਮਗਰ ਬਖਸ਼ ਦਾ, ਆਪ ਇਹ ਸ਼ਕਤੀਮਾਨ ਦੀ ਝੋਟੀ ਆ।
ਸ਼ਕਤੀਮਾਨ ਠੀਕ ਹੈ, ਠੀਕ ਹੈ।
ਆਪਣੇ ਕੋਲ ਝੋਟਾ ਹੁੰਦਾ ਸੀ। pdf ਤੇ ਵੀ ਚੈਂਪੀਅਨ ਆ, ਮੁਕਤਸਰ ਸਾਹਿਬ ਵੀ, ਜ਼ਿਲ੍ਹਾ ਵਾਈਜ਼ ਵੀ।
ਠੀਕ ਹੈ। ਠੀਕ ਹੈ।
ਤੇ ਚੱਪੜਚਿੜੀ ਵੀ ਗਏ ਸੀ ਉਦੋਂ, ਪਟਿਆਲੇ ਲਾਇਆ ਸੀ।
ਠੀਕ ਹੈ।
ਸਾਰੇ ਮੇਲੇ ਜੇਤੂ, ਉਹਦੀਆਂ ਇਹ ਝੋਟੀਆਂ ਆਪਣੇ ਕੋਲੇ ਹੋਮ ਬਰੀਡ ਆ।
ਹੋਮ ਬਰੀਡ ਆ।
ਹਾਂਜੀ, ਪਹਿਲੇ ਸੂਏ ਤੇ, ਹਾਂ, ਪਹਿਲੇ ਸੂਏ 13 ਕਿਲੋ ਦੁੱਧ ਆ ਜੀ।
ਠੀਕ ਹੈ, ਠੀਕ ਹੈ।
ਹਾਂ, ਚੌਗੀ ਦੰਦੋਂ ਆ।
ਠੀਕ ਹੈ।
ਆਹ ਦੋਂਦੀ ਹੁਣ ਹੋਈ ਆ।
ਠੀਕ ਹੈ, ਠੀਕ ਹੈ।
ਗੱਭਣਾਂ ਦੋਵੇਂ 5-5 ਮਹੀਨੇ ਦੀਆਂ। ਇਹਦੀ ਬੱਚੀ ਆ ਮਗਰੋਂ ਬਖਸ਼ ਦੀ।
ਠੀਕ ਹੈ।
ਆਹ ਕੱਟਾ ਆਪਣੇ ਮਾਲੀ ਦਾ ਆਪਣੇ ਕੋਲੇ।
ਠੀਕ ਹੈ, ਇਹ ਕੱਲੀ ਕੱਲੀ ਨੂੰ ਦਿਖਾਉਂਦੇ ਜਾਵਾਂਗੇ ਆਪਾਂ। ਇਸ ਤੋਂ ਬਾਅਦ ਇਹ ਕਿਹੜੇ, ਮਤਲਬ ਕਿਹੜੇ ਸੀਮਨ ਦੀ ਹੈ ਇਹ?
ਇਹ ਸ਼ਕਤੀਮਾਨ ਦੀ ਬੱਚੀ ਆ।
ਸ਼ਕਤੀਮਾਨ ਦੀ ਹੈ ਵੀ।
ਆਪਦੇ ਮਾਲੀ ਦੀਆਂ ਹੀ ਆ ਜੀ ਇਹ।
ਠੀਕ ਹੈ, ਠੀਕ ਹੈ, ਤੁਹਾਡੇ ਆਪਣੇ ਘਰ ਦੀ ਬਰੀਡ ਹੈਗੀ ਇਹ।
ਇਹ ਗੱਭਣ ਆ।
ਇਹ ਗੱਭਣ
ਹਾਂ, ਇਹ ਸਟਾਰ ਵਨ ਦਾ ਟੀਕਾ ਭਰਿਆ।
ਅੱਛਾ।
ਹਾਂਜੀ।
ਤੇ ਜਿਹੜੇ ਇਹ ਮਤਲਬ ਆਹ ਹੈ ਉਸ ਤੋਂ ਬਾਅਦ ਇਹ ਉਹ ਕੱਟਾ
ਹਾਂ, ਉਹ ਬਖਸ਼ ਦੀ ਆ, ਕੱਟੀ ਆ। ਹਾਂ,
ਜਿਹੜਾ ਬਖਸ਼ ਮਤਲਬ ਉਹ ਬਾਈ ਉਹਦੇ ਕੋਲੇ ਹੁੰਦਾ ਤੂਤਾਂ ਵਾਲੇ ਕੋਲੇ।
ਤੂਤਾਂ ਵਾਲੇ ਕੋਲੇ। ਮਨਜੀਤ ਕੋਲੇ, ਉਹਦੇ ਸਾਹਣ ਦੀ ਇਹਦਾ
ਮਨਜੀਤ ਕੋਲੇ। ਠੀਕ ਹੈ, ਠੀਕ ਹੈ। ਅਲਬਖਸ਼ ਮੈਨੂੰ ਲੱਗਦਾ ਹੁਣ ਤਾਂ ਉਹ ਹੋ ਗਿਆ ਸੀ ਨਾ।
ਉਹ ਡੈਥ ਹੋ ਗਈ ਬਾਈ ਦੀ। ਹਾਂ। ਹੈ ਉਹਦੇ ਕੋਲੇ ਹੀ ਆ ਮਾਲੀ।
ਅੱਛਾ, ਮਾਲੀ ਉਹਦੇ ਕੋਲੇ ਹੀ ਆ।
ਆਪਣੇ ਸ਼ਕਤੀਮਾਨ ਦਾ ਬੱਚਾ।
ਅੱਛਾ, ਇਹ ਸ਼ਕਤੀਮਾਨ ਦਾ। ਇਹ ਕੀ ਹੈ ਮਤਲਬ ਇਹ?
ਇਹ ਕੱਟਾ ਜੀ।
ਕੱਟਾ ਹੈਗਾ।
ਹਾਂ, ਇਹ 13 ਮਹੀਨਿਆਂ ਦਾ ਕੱਟਾ ਜੀ।
ਠੀਕ ਹੈ, ਠੀਕ ਹੈ।
ਬੜੀ ਝੋਲੀ ਝਾਲੀ ਆ, ਬੜਾ ਇਹਦਾ ਸਾਰਾ ਕਲੀਅਰ ਕੱਟ ਮੇਲੇ ਵਾਲਾ ਜਾਨਵਰ ਆ ਜੀ।
ਹਾਂਜੀ, ਹਾਂਜੀ।
ਹਾਂ, ਆਹ ਝੋਟੀਆਂ।
ਇਹ ਝੋਟੀ ਹੈ।
ਹਾਂ, ਇਹ ਗੱਭਣ ਆ।
ਇਹ ਗੱਭਣ ਹੈਗੀ, ਪਹਿਲੇ ਸੂਏ ਗੱਭਣ ਹੈਗੀ।
ਹਾਂ, ਗੱਭਣ ਆ ਜੀ, ਦੋ ਦੰਦ ਹੁਣ ਹੋ ਗਈ ਆ।
ਇਹ ਮਤਲਬ ਕਿਹੜੀ ਕੈਟਾਗਰੀ ਚ ਪਾਵਾਂਗੇ ਆਪਾਂ?
ਨੀਲੀ ਕੈਟਾਗਰੀ ਚ।
ਇਹ ਨੀਲੀ ਰਾਵੀ ਕੈਟਾਗਰੀ, ਦੋ ਦੰਦ ਚ ਪਾਵਾਂਗੇ।
ਦੋ ਦੰਦ ਚ, 5 ਮਹੀਨੇ ਦੀ ਗੱਭਣ ਆ, ਸਟਾਰ ਤੋਂ ਗੱਭਣ ਆ।
ਸਟਾਰ ਤੋਂ।
ਹਾਂ।
ਹਾਂ, ਠੀਕ ਹੈ। ਤੇ ਜਿਹੜੀ ਇਹ ਬਰੀਡ ਹੈ, ਇਹ ਤੁਹਾਡੇ ਮਤਲਬ ਇੱਧਰ ਇਲਾਕੇ 'ਚ ਜ਼ਿਆਦਾ ਪਾਈ ਜਾਂਦੀ ਹੈ?
ਹਾਂ, ਇਹ ਉਧਰ ਆਪਣੇ ਬਾਈ ਪੱਪੂ ਸੰਧੂ ਵਾਲੀ ਬਲੱਡ ਲਾਈਨ ਆ ਜੀ ਇਹ।
ਅੱਛਾ, ਅੱਛਾ।
ਉਹਦਾ ਰੱਖਿਆ ਸਾਡੇ ਕੋਲ ਸਾਂਭ ਕੇ।
ਠੀਕ ਹੈ, ਠੀਕ ਹੈ।
ਹਾਂ।
ਤੇ ਇਹ ਮਤਲਬ ਕੱਟਾ?
ਇਹ ਕੱਟਾ ਸ਼ਕਤੀਮਾਨ ਦਾ।
ਅੱਛਾ, ਇਹ ਵੈਸੇ ਤੁਸੀਂ ਉਰੇ ਦਿਖਾਉਣ
ਇਹ ਫਿਰ ਨਾਲ ਲੈ ਆਉਂਦਾ ਨਾ ਇੱਥੇ ਰੌਣਕ ਮੇਲੇ ਨੂੰ।
ਹਾਂ।
ਇਹ ਨਾਲ ਦਿਆਂ ਦੇ ਸੇਲ ਕਰ ਦਈਏ, ਮੈਂ ਕਿਹਾ ਨਹੀਂ, ਇਹ ਮੇਲਿਆਂ ਵਾਲਾ ਰੱਖ ਲਈਏ ਇਹਨੂੰ।
ਠੀਕ ਹੈ, ਠੀਕ ਹੈ।
ਵੀ ਸਾਂਭੀ ਚੱਲੋ, ਕੋਈ ਨਹੀਂ।
ਸਾਂਭੀ ਚੱਲੋ।
ਹਾਂ, ਇਹ ਤਾਂ ਖੀਰਿਆਂ ਚ ਆ ਜੀ, ਅਗਲੇ ਸਾਲ ਮੱਲਾਂ ਮਾਰੂਗਾ। ਹਾਂ। ਝੋਲੀ ਵੇਖ ਲਿਓ ਇਹਦੀ, ਮਾੜਾ ਕੈਮਰਾ ਨੇੜੇ ਕਰਕੇ।
ਅੱਗੇ ਜਿਵੇਂ ਅੱਗੇ ਮੇਲੇ ਹੋਰ ਆਉਂਦੇ ਰਹਿਣਗੇ।
ਝੋਲੀ ਵਿਖਾਓ ਇਹਦੀ ਜੀ, ਕੱਟੇ ਦੀ। 13 ਮਹੀਨਿਆਂ ਦਾ ਕੱਟਾ, ਇਹਦੀ ਝੋਲੀ।
ਮੇਨ ਚੀਜ਼ ਮਤਲਬ ਜਿਹੜੀ ਆਪਣੀ ਸਾਂਭ ਦੀ ਹੁੰਦੀ ਹੈ, ਉਹ ਇਹੀ ਚੀਜ਼ ਹਾਂ, 50 ਨੰਬਰ ਇਹਦੇ
ਇਹਦੇ 50 ਨੰਬਰ ਇਹਦੇ ਮਿਲਦੇ ਭਾਜੀ। ਕੱਟੇ ਦੀ, ਟੇਢਾ ਕੱਟ ਆ। ਹਾਂ। ਬੜੇ ਭਲਵਾਨਾਂ ਵਰਗੀ ਤੋਰ ਆ ਬਾਈ ਦੀ, ਭਲਾ ਬੰਦਾ ਲੰਘ ਕੇ ਲੱਤਾਂ ਨਹੀਂ ਬਣਾਉਂਦਾ।
ਮਤਲਬ ਇਹਦੀ ਜਿਹੜੀ ਆਪਣੀਆਂ ਪੂਰੀਆਂ ਨਿਸ਼ਾਨੀਆਂ ਸਾਰੀਆਂ।
ਪੂਰੀਆਂ ਜੀ, ਪੂਰੀਆਂ, ਕੰਪੀਟੀਸ਼ਨ ਵਾਲਾ ਕੱਟਾ ਜੀ ਮੁੜਦੇ ਸਾਲ।
ਠੀਕ ਹੈ।
ਮਹਾਰਾਜ ਸੁੱਖ ਰੱਖੇ, ਖੀਰਿਆਂ ਚ ਫਸਟ ਆ।
ਉਹ ਆਪਣਾ ਛੋਟਾ ਜਿਹੜਾ ਅਲਬਖਸ਼ ਦੀ ਕੱਟੀ ਹੈ।
ਉਹ ਛੋਟੀ ਅਲਬਖਸ਼ ਦੀ ਹੈ, 6
ਦੇਖ ਕਿੰਨੀ ਸੋਹਣੀ ਆ ਦੋਸਤੋ, ਅਲਬਖਸ਼ ਦੀ ਕੱਟੀ ਹੈ ਜਿਹੜੀ ਇਹ।
ਦੇਖੋ, ਦੇਖੋ ਭਰਾ ਜੀ।
ਇਹ ਬਹੁਤ ਵਧੀਆ ਜਾਨਵਰ ਕੋਈ ਆਮ ਗੱਲ ਨਾਲ ਨਹੀਂ ਪੈਦਾ ਕੀਤੇ ਜਾਂਦੇ, ਬੜੇ ਸ਼ੌਂਕ ਨਾਲ।
ਠੀਕ ਹੈ।
6 ਕੁ ਮਹੀਨਿਆਂ ਦੀ ਇਹਦੀ।
6 ਮਹੀਨਿਆਂ ਦੀ ਕੱਟੀ ਦੇਖੋ।
ਏਜ ਆ ਜੀ ਇਹਦੀ।
ਆਮ ਘਰੇ ਇੰਨੀਆਂ ਜਿਹੀਆਂ ਕੱਟੀਆਂ ਮੈਨੂੰ ਲੱਗਦਾ ਸਾਲ ਸਾਲ, ਡੇਢ ਡੇਢ ਸਾਲ ਦੀਆਂ ਹੁੰਦੀਆਂ ਨੇ।
2-2 ਸਾਲ ਨਹੀਂ ਵਜਨ ਬਣਦਾ ਜੀ। ਹੁਣ 13 ਮਹੀਨਿਆਂ ਦਾ ਕੱਟਾ ਜੀ ਮਾਲੀ ਬਣਿਆ ਪਿਆ।
ਹਾਂ, ਬਾਕੀ ਵੀਰੇ ਇਹ ਜਿਹੜੀ ਬਰੀਡ ਹੁੰਦੀ ਹੈ ਜਿਹੜੀ, ਉਹਦੇ ਸਿਰ ਤੇ ਵੀ ਹੁੰਦਾ।
ਹਾਂ ਹਾਂ, ਬਾਕੀ ਜਿਹੜੀ ਆਪਣੀ ਭਰਾ ਜੀ, ਇੱਕ ਤਾਂ ਹੁੰਦਾ ਨਾ ਫੜੀ ਫੜਾਈ ਹੈ ਗਾਂ, 15 ਸਾਲ ਹੋ ਗਏ ਸਾਨੂੰ ਲੱਗਿਆਂ ਨੂੰ। ਹੁਣ ਆਪਦੇ ਘਰੇ ਬਣ ਗਈ ਬਰੀਡ।
ਬਣ ਗਈ, ਬਣ ਗਈ।
ਮੈਂ ਨਾ ਵੀ
ਮਤਲਬ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਸੁਧਾਰ ਹੋਈ ਜਾਊਗਾ।
ਹਾਂ ਹਾਂ, ਪੂਰਾ ਸੁਧਾਰ ਜਿੰਨਾ ਮਰਜ਼ੀ ਕਰ ਲਈਏ ਜੀ। ਹੁਣ ਕੱਟਾ ਵੇਖ ਲਓ, ਆਹ ਝੋਟੀਆਂ ਤੁਹਾਡੇ ਸਾਹਮਣੇ ਖੜੀਆਂ।
ਨਾ ਨਾ, ਬਹੁਤ ਸੋਹਣੇ ਜਾਨਵਰ ਨੇ।
ਪਹਿਲੇ ਸੂਏ 13 ਕਿਲੋ ਦੁੱਧ ਕੱਢੀ ਜਾਂਦੀਆਂ ਸ਼ਕਤੀਮਾਨ ਦੀਆਂ ਵੱਛੀਆਂ, ਦੋ ਸੂਪੀਆਂ ਆਪਣੇ ਘਰੇ।
ਦੋ ਸੂਪੀਆਂ।
ਇੱਕ ਤਾਂ ਝੂਠ ਹੁੰਦਾ ਨਾ, ਆਪਣੇ ਘਰੇ ਖੜੀਆਂ।
ਹਾਂ, ਆਪਣੇ ਤੁਹਾਡੇ ਆਪਦੇ ਘਰੇ ਨੇ।
ਘਰੇ ਖੜੀਆਂ।
ਤੁਸੀਂ ਆਪਣੇ
ਫੇਕ ਨਹੀਂ ਆਪਣੇ ਕੋਲੇ, 3-4 ਸਾਲ ਸਾਡੇ ਤੋਂ ਮੇਲੇ ਤੇ ਨਹੀਂ ਆਇਆ ਗਿਆ।
ਹਾਂ।
ਮਸ਼ੀਨਾਂ ਮਸ਼ੂਨਾਂ ਦਾ ਕੰਮ ਆ, ਕਾਰੋਬਾਰ ਬਾਹਲਾ ਖੇਤੀ ਦਾ। ਅਸੀਂ ਤਾਂ ਐਨਕੀ ਆਏ ਆ।
ਹਾਂ, ਦੇਖੋ ਜੀ, ਆਮ ਘਰ ਦੇ, ਆਮ ਕਿਸਾਨ ਦੇ ਘਰੇ ਜਦੋਂ ਇੰਨੀਆਂ ਸੋਹਣੀਆਂ ਮੱਝਾਂ ਪੈਦਾ ਕਰ ਸਕਦੇ ਆ, ਤੇ ਆਪਾਂ ਤਾਂ ਇਹੀ ਕਹਿੰਦੇ ਆ ਵੀ ਵੱਧ ਤੋਂ ਵੱਧ ਪਸ਼ੂਆਂ ਨਾਲ ਆਪਾਂ ਜੁੜੀਏ ਤੇ ਉਹਨਾਂ ਨੂੰ ਪੂਰੀ ਚੰਗੀ ਤਰ੍ਹਾਂ ਸੰਭਾਲੀਏ।
ਹਾਂ, ਤਸੱਲੀ ਨਾਲ ਆਪਦੇ ਜਾਨਵਰ ਯਾਰ ਆਪ ਲਵਾਓ, ਆਪ ਟੀਕੇ ਭਰਾਓ, ਹੋਮ ਬਰੀਡ ਬਣ ਜਾਂਦੀ ਘਰ ਦੀ।
ਹਾਂਜੀ।
ਫੇਰ ਨਜ਼ਾਰਾ ਆਉਂਦਾ, ਰੱਸੇ ਫੜ ਕੇ ਪਾਸਿਓਂ ਸਵਾਦ ਨਹੀਂ ਆਉਂਦਾ। ਉਹ ਮੇਲੇ ਜਿੱਤਣ ਦਾ ਨਹੀਂ ਆਉਂਦਾ ਐਵੇਂ।
ਅਗਲਾ ਕਹਿੰਦਾ ਯਾਰ ਇੰਨਾ ਕੱਢਦੀ ਆ, ਇੰਨਾ ਕੱਢਦੀ ਆ, ਜਦੋਂ ਆਪਦੇ ਘਰੇ ਕੱਢਦੀ ਆ ਉਦੋਂ ਪਤਾ ਲੱਗਦਾ।
ਫੇਰ ਸਵਾਦ ਆਉਂਦਾ। ਪਹਿਲੇ ਸੂਏ 13 ਕਿਲੋ ਦੁੱਧ ਬਾਈ ਦੋਂਦੀ ਨੇ ਕੱਢਣਾ।
ਹਾਂ, ਕੋਈ ਸੌਖੀ ਗੱਲ ਨਹੀਂ। ਗੱਲਾਂ ਗੱਲ ਕਰਨੀ ਸੌਖੀ, ਬਹੁਤ ਵੱਡੀ ਗੱਲ ਹੈ।
ਆ ਸੂਬਿਆਂ 'ਚ ਜਾੜੀਆਂ 20-20 ਵਾਲੇ ਦੁੱਧ ਵਾਲੀਆਂ, ਇਹ ਝੋਟੀਆਂ 20 ਕਿਲੋ ਵਾਲੀਆਂ।
20 ਕਿਲੋ।
18-20 ਕਿਲੋ ਦੇ ਨਾਰਮਲ।
ਕੀਮਤ ਵਗੈਰਾ ਲੱਗੀ ਇਹਨਾਂ ਦੀ ਕੋਈ?
ਨਹੀਂ, ਕੀਮਤ ਨਹੀਂ ਹਜੇ, ਨਾ ਕੋਈ ਇਰਾਦਾ ਸੀਗਾ, ਐਨਕੀ ਇਰਾਦਾ ਸੇਲ ਕਰਨ ਦਾ ਜੀ।
ਠੀਕ ਹੈ।
ਕਾਰੋਬਾਰ ਹੋਰ ਬੜੇ ਆ ਥੋੜੇ, ਰੁਝੇਵੇਂ ਜ਼ਿਆਦਾ, ਖੇਤੀਬਾੜੀ ਦਾ, ਮਸ਼ੀਨਾਂ ਤਿੰਨ ਚਾਰ ਆਪਣੇ ਕੋਲੇ, ਸਾਈਲੇਜ ਵਾਲੀ ਮਸ਼ੀਨ ਆ।
ਠੀਕ ਹੈ।
ਖੇਤੀ ਖੁੱਲ੍ਹੀ ਆ, ਕਾਰੋਬਾਰ 'ਚ ਫਿਰ ਬੰਦੇ ਬੁੰਦੇ ਮਿਲਦੇ ਨਹੀਂ, ਵਿਚਾਰ ਅੱਜ ਕੋਈ ਬਣ ਗਿਆ ਪ੍ਰੋਗਰਾਮ।
ਤੇ ਇਹ ਝੋਟੀ ਮਤਲਬ ਇਹ ਕਰਨੇ ਕਿ ਉਹ?
ਉਹ ਵੀ ਕਰ ਦਿਆਂਗੇ, ਇਹ ਵੀ ਕਰ ਦਿਆਂਗੇ।
ਠੀਕ ਹੈ।
ਆ ਕੱਟਾ ਨਾਲ।
ਤੇ ਰਵੀ ਕੋਈ ਦਿਖਾ ਦੇ ਦਰਸ਼ਕਾਂ ਨੂੰ, ਕਿਸੇ ਨੂੰ ਕੋਈ ਮਤਲਬ ਇਹਦੇ ਫਿੱਟ ਹੋਵੇ ਤਾਂ ਬਾਈ ਨਾਲ ਸੰਪਰਕ ਵੀ ਕਰ ਸਕਦਾ ਉਹ।
ਗੱਭ ਆ ਜੀ, ਮੰਗ ਇਹਦੀ ਫੋਨ ਤੇ ਕਰਾਂਗੇ ਭਰਾ ਜੀ, ਕੰਮ ਹੀਰੇ ਥੋੜੇ ਤੁਹਾਨੂੰ ਪਤਾ ਕੀਮਤੀ ਆ।
ਹਾਂ,
ਤੇ ਬੰਦਾ ਸ਼ੌਂਕ ਵਾਲੇ ਲਊਗਾ ਇਹਨਾਂ ਨੂੰ, ਹਰ ਇੱਕ ਲੈ ਨਹੀਂ ਸਕਦਾ।
ਹਾਂ, ਤੇ ਆਪਦਾ ਐਡਰੈਸ ਦੁਬਾਰੇ ਦੱਸ ਦਿਓ, ਫੋਨ ਨੰਬਰ ਬੋਲ ਦਿਓ ਵਿੱਚ।
ਐਡਰੈਸ ਦੱਸ ਦਿੰਦੇ ਹਾਂ ਤੁਹਾਨੂੰ। ਇਹ ਦੋਵੇਂ ਹੀ ਆਪਾਂ ਇੱਕ ਨਾਲ ਕੱਟਾ, ਜੇ ਕੋਈ ਬੰਦਾ ਬਣਿਆ ਤੇ ਸ਼ੌਕੀਨ ਦੇ ਦਿਆਂਗੇ, ਨਹੀਂ ਸਾਂਭੀ ਜਾਂਦੇ ਭਰਾ।
ਸਾਂਭੀ ਜਾਂਦੇ।
ਹੀਰੇ ਆ ਬਾਈ, ਹੀਰੇ ਲੱਭਦੇ ਕਿਤੇ? 15 ਸਾਲ ਹੋ ਗਏ ਸਾਨੂੰ ਫਿਰਦਿਆਂ ਨੂੰ।
ਹਾਂਜੀ ਹਾਂਜੀ। ਤੇ ਜਿਹੜੀ ਉਹ ਮਤਲਬ ਅਲਬਖਸ਼ ਵਾਲੀ ਕੱਟੀ ਆ, ਉਹ ਕਿਹੜੇ ਉਹਦੀ ਆ? ਉਹ ਕਰਿਆ ਮੱਝ ਕੋਈ?
ਉਹਦੀ ਮਾਂ ਵੇਖ।
ਅੱਛਾ, ਉਸੇ ਦੀ ਆ।
ਇਹਦੀ ਕੱਟੀ ਆ ਉਹ।
ਠੀਕ ਹੈ, ਠੀਕ ਹੈ।
6 ਮਹੀਨੇ ਦੀ ਸੂਈ ਆ, ਦੁਬਾਰਾ ਫੇਰ ਗੱਭ ਆ ਇਹ।
ਦੁਬਾਰੇ ਗੱਭ।
ਹਾਂ, 40 ਦਿਨਾਂ ਤੇ ਬੋਲ ਪਈ, ਦੁਬਾਰਾ ਅਲਬਖਸ਼ ਦਾ ਟੀਕਾ ਫੇਰ ਭਰਤਾ ਭਰਾ ਜੀ। ਗੱਭਣ ਆ ਫੇਰ ਦੁਬਾਰਾ।
ਦੁਬਾਰੇ।
ਬਹੁਤ ਬੱਚੇ ਵਧੀਆ ਦਿੰਦੀ ਆ।
ਠੀਕ ਹੈ, ਠੀਕ ਹੈ।
ਕੀਮਤ ਵਾਲੇ।
ਐਡਰੈਸ ਦੱਸ ਦਿਓ ਤੇ ਨੰਬਰ ਬੋਲ।
ਐਡਰੈਸ ਆਪਣਾ ਜੀ ਜ਼ਿਲ੍ਹਾ ਫਿਰੋਜ਼ਪੁਰ ਆ, ਤਹਿਸੀਲ ਜੀਰਾ ਤੇ ਪਿੰਡ ਆਪਣਾ ਹਰਦਾਸਾ ਜੀ। ਫੋਨ ਨੰਬਰ 9471820862।
ਠੀਕ ਹੈ।
ਵੈਸੇ ਕੱਚਾ ਨਾਂ ਮੰਤਰੀ ਚੱਲਦਾ ਜੀ, ਮੰਤਰੀ ਕੰਗ ਹਰਦਾਸਾ।
ਠੀਕ ਹੈ।
ਸ਼ਕਤੀਮਾਨ ਬੁੱਲ ਦਾ ਆਪਣੇ ਵੀ ਚੱਲਦਾ ਪੇਜ, ਫੇਸਬੁੱਕ ਤੇ, ਯੂਟਿਊਬ ਤੇ ਵੀ ਚੱਲਦਾ।
ਹਾਂਜੀ।
ਉਹ ਕੱਢ ਕੇ ਵੇਖ ਸਕਦਾ।
ਹਾਂਜੀ।
ਤੇ ਕੋਈ ਵੀਰ ਘਰੇ ਆਵੇ, ਆਪਾਂ ਤੋਂ ਤਸੱਲੀ ਨਾਲ ਲੈ ਕੇ ਜਾਵੇ, ਆਪਾਂ ਕੋਈ ਠੱਗੀ ਵਾਲਾ ਕੰਮ ਨਹੀਂ ਕਰਦੇ ਵੀ ਇੱਥੇ ਰੱਸਾ ਲਾ ਦਿਆਂਗੇ।
ਠੀਕ ਹੈ।
ਘਰੇ ਆਵੇ, ਚੋਵੇ, ਵੇਖੇ, ਬਹਿ ਕੇ ਰੋਟੀ ਪਾਣੀ ਦਿਆਂਗੇ, ਸੇਵਾ ਕਰਾਂਗੇ, ਹਫ਼ਤਾ ਰਵੇ, 8 ਦਿਨ ਰਵੇ, ਜੀ ਆਇਆਂ ਨੂੰ। ਕੋਈ ਬਾਹਰਲਾ ਆ ਜਾਏ, ਕੋਈ ਪੰਜਾਬ ਵਾਲਾ ਆ ਜਾਏ।
ਹਾਂਜੀ ਹਾਂਜੀ।
ਭਰਾ ਕਿਹੜਾ ਸ਼ੌਂਕ ਵਾਲਾ ਆਵੇ, ਆਪਾਂ ਕੋਈ ਕੀਮਤ ਭਰੂਗਾ ਤੇ ਦਿਆਂਗੇ ਜ਼ਰੂਰ।
ਠੀਕ ਹੈ ਜੀ, ਠੀਕ ਹੈ।
ਹੀਰੇ ਘਰੇ ਪੈਦਾ ਕੀਤੇ ਵੀਰ, ਬਹੁਤ ਮਿਹਨਤ ਹੈ ਇਹਨਾਂ ਦੀ।
ਠੀਕ ਹੈ ਜੀ।
ਕੋਈ ਫੜਿਆ ਨਹੀਂ ਰੱਸੇ ਆਪਾਂ ਇਹਨਾਂ ਦੇ।
ਹਾਂਜੀ ਹਾਂਜੀ ਹਾਂਜੀ।
ਰੱਸਾ ਫੜ ਕੇ ਛਪਾਰ ਚ ਪਾ ਕੇ ਲਵਾ ਲਓ, ਉਹਦਾ ਬਾਈ ਫਾਇਦਾ ਨਹੀਂਗਾ।
ਹਾਂ, ਉਹਦਾ ਤਾਂ ਹੈਗਾ।
ਫਿਰਦੇ ਆ ਇੱਥੇ ਬਥੇਰੇ ਡਾਕਟਰਾਂ ਨਾਲ, ਹੈਗੀ ਆ ਪਈ ਆ। ਪਰ ਨਹੀਂ, ਆਪਾਂ ਉਹ ਕੰਮ ਨਹੀਂ ਕਰਨਾ। ਆਪਦੀਆਂ ਪਾਲੀਆਂ, ਆਪਦੇ ਘਰੇ ਹੀਰੇ ਆ। ਅੱਜ ਵੀ ਕੋਲੇ ਆ, ਕੱਲ੍ਹ ਨੂੰ ਵੀ ਕੋਲੇ ਘਰੇ ਆ ਜਾਣ।
ਤਿੰਨ ਚਾਰ ਘਰੇ ਖੜੇ ਜਾਨਵਰ ਨੀਲੀ ਦੇ। ਦੁੱਧੋਂ ਸੁੱਕੀਆਂ ਡਰਾਈ 'ਚ ਵੀ ਖੜੀ ਆ ਇੱਕ, ਉਹ ਇਹਨਾਂ ਨੇ ਬੰਦ ਕਰਤਾ, ਨਹੀਂ ਪਾਉਣੀ ਸੀ। ਚੌਗੀ ਝੋਟੀ ਆ, ਬੰਦੇ ਦੇ ਸਿਰ ਜਿੱਡੀ ਉੱਚੀ ਆ ਭਰਾ ਜੀ। ਉਹਦਾ ਉੱਥੇ ਵੇਖਾਂਗੇ, ਪਾਵਾਂਗੇ ਆਪਾਂ ਚੜੈਕ ਤੇ।
ਅੱਛਾ, ਚੜੈਕ ਉਹ ਕੈ ਤਰੀਕ ਦਾ ਮੇਲਾ ਆ ਰਿਹਾ?
ਉਹ ਹੈਗਾ 23, 24, 25 ਫਰਵਰੀ ਦਾ ਜੀ।
23, 24, 25।
ਹਾਂ, ਉੱਥੇ ਪਾਵਾਂਗੇ ਉਹਨੂੰ।
ਠੀਕ ਹੈ, ਠੀਕ ਹੈ।
ਹਾਂ, ਥੋੜਾ ਜਿਹਾ
ਹਾਂ, ਵਧੀਆ ਲੱਗਿਆ ਵੀਰੇ, ਤੇ ਉੱਥੇ ਵੀ ਆਪਾਂ ਕੋਸ਼ਿਸ਼ ਆ ਮਿਲਾਂਗੇ।
ਹਾਂ, ਸਤਿ ਸ੍ਰੀ ਅਕਾਲ ਸਾਰੇ ਦਰਸ਼ਕਾਂ ਨੂੰ।
ਤੇ ਦੋਸਤੋ, ਤੇ ਜਿਹੜਾ ਤੁਹਾਨੂੰ ਇਹ ਝੋਟੀਆਂ ਨੀਲੀ ਰਾਵੀ ਦੀਆਂ ਦਿਖਾਈਆਂ ਨੇ, ਜੇ ਕਿਸੇ ਨੂੰ ਕੋਈ ਮਤਲਬ ਇਹਨਾਂ ਦੇ ਵਿੱਚੋਂ ਫਿੱਟ ਆਉਂਦੀ ਹੈ ਤਾਂ ਉਹ ਬਾਈ ਨਾਲ ਜਿਹੜਾ ਨੰਬਰ ਤੇ ਬੋਲਿਆ ਤੇ ਐਡਰੈਸ ਬੋਲਿਆ, ਉੱਤੇ ਸੰਪਰਕ ਕਰਕੇ ਉਹ ਖਰੀਦ ਇਹਨਾਂ ਤੋਂ ਨਾਲ ਕੰਟੈਕਟ ਕਰ ਸਕਦਾ ਹੈ। ਤੇ ਆ ਵੱਧ ਤੋਂ ਵੱਧ ਇਸ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਆਈਆਂ ਜਿਹੀਆਂ ਝੋਟੀਆਂ ਬਹੁਤ ਹੀ ਵਧੀਆ ਇਹ ਆਪਾਂ ਨੂੰ ਤੁਹਾਨੂੰ ਦਿਖਾਉਂਦੇ ਰਹਾਂਗੇ। ਧੰਨਵਾਦ।